Hello guys, good morning, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ ਜੀ। ਮੈਂ ਡਾਕਟਰ ਮਨਜੀਤ ਬੈਂਸ ਮਲੇਰਕੋਟਲਾ, ਥਿਊਡਰ ਇਲੈਕਟ੍ਰੋ ਹੈਲਥ ਕੇਅਰ ਤੋਂ, ਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਜੋ ਲੈ ਕੇ ਆ ਰਿਹਾ, ਧਿਆਨ, ਜਿਹਨੂੰ ਆਪਾਂ ਮੈਡੀਟੇਸ਼ਨ ਕਹਿੰਦੇ ਆ, ਉਹਦੇ ਵਾਸਤੇ ਲੈ ਕੇ ਆਏ ਹਾਂ ਤੁਹਾਨੂੰ ਤੁਹਾਡੇ ਵਾਸਤੇ। ਧਿਆਨ ਜਾਂ ਮੈਡੀਟੇਸ਼ਨ ਕਹਿ ਸਕਦੇ ਹੋ, ਇੰਗਲਿਸ਼ ਦਾ ਸ਼ਬਦ ਹੈਗਾ ਮੈਡੀਟੇਸ਼ਨ ਤੇ ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਧਿਆਨ। ਧਿਆਨ ਤੇ ਮੈਡੀਟੇਸ਼ਨ ਜਿਹੜੀ ਹੈਗੀ ਆ, ਇਹਦੇ ਬਾਰੇ ਤੁਹਾਨੂੰ ਮੈਂ ਅੱਜ ਜਾਣਕਾਰੀ ਦਿੰਦਾ ਕਿ ਮੈਂ ਜਿਹੜਾ ਧਿਆਨ ਜਾਂ ਮੈਡੀਟੇਸ਼ਨ ਹੈਗੇ, ਉਹ ਮੈਂ ਉੱਨੀ ਸਾਲ ਦੀ ਉਮਰ ਦੇ ਵਿੱਚ, ਅਠਾਰਾਂ ਤੋਂ ਉੱਨੀ ਸਾਲ ਦੀ ਉਮਰ ਦੇ ਵਿੱਚ ਮੈਨੂੰ ਇਹਦਾ ਜਨੂੰਨ ਹੋ ਗਿਆ ਸੀਗਾ ਤੇ ਮੈਂ ਧਿਆਨ ਕਰਨਾ ਸ਼ੁਰੂ ਕੀਤਾ। ਧਿਆਨ ਕਰਦੇ ਕਰਦੇ ਇਹਦਾ ਇੱਕ ਪਾਰਟ ਹੈਗਾ ਹਿਪਨੋਟਾਈਜ਼, ਸਮਹੋਣ ਕਰਨਾ। ਹਿਪਨੋਟਾਈਜ਼, ਸਮਹੋਣ ਕਰਨਾ ਜਿਹੜਾ ਹੈਗਾ, ਉਹ ਇੱਕ ਅਲੱਗ ਸਿਸਟਮ ਆ, ਜਿਹੜਾ ਕਹਿ ਸਕਦੇ ਹਾਂ ਆਪਾਂ ਹਿਪਨੋਟਾਈਜ਼ ਹੈਗੀ ਆ, ਸਮਹੋਣ ਕਰਨਾ, ਉਹ ਇੱਕ ਕਿਸੇ ਵੀ ਵਿਅਕਤੀ ਨੂੰ ਆਪਣੇ ਵਸ਼ ਕਰਨ ਵਾਲਾ ਕੰਮ ਹੁੰਦਾ। ਵਸ ਕਰਨਾ ਇਹ ਨਹੀਂ ਹੁੰਦਾ, ਹਿਪਨੋਟਾਈਜ਼ ਇਹ ਨਹੀਂ ਹੁੰਦਾ ਹੈਗਾ ਕਿ ਤੁਹਾਡੇ ਉਹ ਪੂਰੇ ਤਰ੍ਹਾਂ ਵਸ ਦੇ ਵਿੱਚ ਹੋ ਜਾਏਗਾ, ਉਹ ਵੀ ਹੁੰਦਾ ਆ, ਪਰ ਦੂਸਰਾ ਆਪਾਂ ਇਹ ਕਹਿ ਸਕਦੇ ਹਾਂ, ਵਸ ਕਰਨਾ ਇਹ ਨਹੀਂ ਹੈਗਾ, ਸਮੋਹਣ ਉਹਨੂੰ ਵੀ ਕਿਹਾ ਜਾ ਕਿਹਾ ਜਾ ਸਕਦਾ ਜਿਹੜਾ ਕਿ ਆਪਾਂ ਕਿਸੇ ਵੀ ਤਰ੍ਹਾਂ ਦਾ ਪ੍ਰਚਾਰ ਕਰਦੇ ਹਾਂ, ਕਿਸੇ ਗੱਲ ਦੇ ਉੱਤੇ ਆਪਾਂ ਕੋਈ ਵਿਸ਼ੇ ਦੇ ਉੱਪਰ ਗੱਲ ਕਰਦੇ ਹਾਂ, ਸਾਹਮਣੇ ਵਾਲੇ ਵਿਅਕਤੀ ਨੂੰ ਆਪਾਂ ਆਪਣੀਆਂ ਗੱਲਾਂ ਦੇ ਉੱਤੇ ਨਿਰਭਰ ਕਰਕੇ ਰੱਖਦੇ ਹਾਂ, ਉਹ ਆਪਣੀ ਹਰ ਗੱਲ ਦੇ ਉੱਤੇ ਸਹਿਮਤ ਹੁੰਦਾ, ਉਹ ਵੀ ਇੱਕ ਸਮੋਹਣ ਹੀ ਹੁੰਦਾ ਹੈ। ਸਮੋਹਣ ਵਿੱਦਿਆ ਜਿਹੜੀ ਹੈਗੀ ਆ, ਇਹਨੂੰ ਪ੍ਰਾਪਤ ਕਰਨ ਲਈ ਕਾਫੀ ਮਿਹਨਤ ਦੀ ਲੋੜ ਪੈਂਦੀ ਆ, ਕਾਫੀ ਕਠਿਨਾਈ ਵਾਲੀ ਇਹ ਸਿਸਟਮ ਆ। ਮੈਨੂੰ ਇਹਦਾ ਵੀ ਜਨੂੰਨ ਹੋਇਆ ਸੀ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜਾ ਕੇ ਹਿਪਨੋਟਾਈਜ਼ ਬਾਰੇ, ਤਾਂ ਐਸਾ ਜਨੂੰਨ ਮੈਨੂੰ ਹੋਇਆ, ਅੱਜ ਵੀ ਹੈਗਾ ਜਨੂੰਨ, ਅੱਜ ਮੈਨੂੰ ਧਿਆਨ ਦਾ ਜਨੂੰਨ ਆ। ਉਦੋਂ ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਪਹਿਲਾਂ ਪਹਿਲਾਂ ਬੰਦੇ ਨੂੰ ਇਹ ਲੱਗਦਾ ਹੁੰਦਾ ਆ ਕਿ ਜਿਹੜਾ ਹਿਪਨੋਟਾਈਜ਼ ਆ, ਇਹ ਬਹੁਤ ਵੱਡੀ ਇੱਕ ਵਿੱਦਿਆ ਆ। ਉਹਨੂੰ ਪ੍ਰਾਪਤ ਕਰਨ ਲਈ ਅਸੀਂ ਮੇਰੇ ਕੋਲੇ ਮੇਰਾ ਇੱਕ ਫਰੈਂਡ ਆਇਆ ਅਨਵਰ।
ਉਹ ਫਰੈਂਡ ਦੇ ਨਾਲ ਮੇਰੀ ਮੁਲਾਕਾਤ ਹੋਈ ਕਿਉਂਕਿ ਅਸੀਂ ਸਕੂਲ ਦੇ ਵਿੱਚ ਇਕੱਠੇ ਪੜ੍ਹਦੇ ਸੀਗੇ। ਉਹ ਤੋਂ ਬਾਅਦ ਅਸੀਂ ਜਦੋਂ ਮਿਲੇ ਤਾਂ ਸਾਡੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਤੇ ਜਿਹਦੇ ਵਿੱਚ ਇੱਕ ਦਿਨ ਸਾਡਾ ਐਸਾ ਵਿਸ਼ਾ ਆਇਆ ਜਿਹੜਾ ਉਹ ਧਿਆਨ ਬਾਰੇ ਜਾਂ ਹਿਪਨੋਟਾਈਜ਼ ਬਾਰੇ ਗੱਲਬਾਤ ਕਰਨ ਲੱਗਿਆ, ਕਿਉਂਕਿ ਹਿਪਨੋਟਾਈਜ਼ ਵੱਲ ਮੇਰਾ ਵੀ ਬਹੁਤ ਧਿਆਨ ਸੀਗਾ। ਤਾਂ ਸਾਡੀ ਦੋਨਾਂ ਦੀ ਗੱਲਬਾਤ ਚੱਲੀ, ਤਾਂ ਇੱਕ ਦੂਸਰੇ ਨਾਲ ਸਾਂਝੀ ਵਾਰਤਾ ਕੀਤਾ, ਤਾਂ ਸਾਨੂੰ ਸ਼ੁਰੂ ਹੋ ਗਿਆ ਜਨੂੰਨ। ਹਿਪਨੋਟਾਈਜ਼ ਦਾ ਜਨੂੰਨ ਜਦੋਂ ਸ਼ੁਰੂ ਹੋਇਆ ਤਾਂ ਉਹਦੇ ਵਿੱਚ ਤਰਾਟਕ ਹੁੰਦੇ ਨੇ। ਤਰਾਟਕ ਦੇ ਉੱਤੇ ਕਹਿ ਸਕਦੇ ਆਪਾਂ ਧਿਆਨ ਕਰਨਾ ਹੀ ਹੁੰਦਾ ਉਹ। ਸਭ ਤੋਂ ਪਹਿਲਾਂ ਅਸੀਂ ਬਿੰਦੂ ਤਰਾਟਕ ਕਰਨਾ ਸ਼ੁਰੂ ਕੀਤਾ, ਕਿਤਾਬਾਂ ਪੜ੍ਹੀਆਂ, ਕਿਤਾਬਾਂ ਪੜ੍ਹ ਕੇ ਅਸੀਂ ਜਿਹੜਾ ਜਨੂੰਨ ਸੀਗਾ ਉਹ ਬਿੰਦੂ ਤਰਾਟਕ ਕਰਨਾ ਸ਼ੁਰੂ ਕਰ ਦਿੱਤਾ। ਇੱਕ ਸ਼ਕਤੀ ਚੱਕਰ ਹੁੰਦਾ ਹੈਗਾ, ਉਹ ਤੇ ਅਸੀਂ ਮਤਲਬ ਆਪਦਾ ਅਭਿਆਸ ਕਰਨਾ ਸ਼ੁਰੂ ਕੀਤਾ। ਉਹ ਵੀ ਅਭਿਆਸ ਕਰ ਰਿਹਾ ਸੀ ਤੇ ਮੈਂ ਵੀ ਅਭਿਆਸ ਕਰ ਰਿਹਾ ਸੀ। ਅਭਿਆਸ ਕਰਦੇ ਕਰਦੇ ਅਸੀਂ ਜਦੋਂ ਰੋਜ਼ ਮਿਲਦੇ ਤਾਂ ਸਾਨੂੰ ਇੱਕ ਦੂਸਰੇ ਨਾਲ ਗੱਲਬਾਤ ਸਾਂਝੀ ਕਰਦੇ ਵੀ ਤੈਨੂੰ ਕਿਸ ਤਰ੍ਹਾਂ ਦਾ ਅਭਿਆਸ ਦੇ ਵਿੱਚ, ਮਤਲਬ ਧਿਆਨ ਦੇ ਵਿੱਚ ਜਾਂ ਅਭਿਆਸ ਦੇ ਵਿੱਚ ਕਿੱਦਾਂ ਦੀ ਜਾਣਕਾਰੀ ਪ੍ਰਾਪਤ ਹੁੰਦੀ ਆ, ਤੇ ਆਪਦਾ ਆਪਦਾ ਐਕਸਪੀਰੀਅੰਸ ਜਾਣੀ ਜਿਹੜਾ ਹੁੰਦਾ ਉਹ ਸ਼ੋਅ ਕਰਨਾ ਡੇਲੀ ਬੇਸ 'ਚ। ਤਾਂ ਸਾਨੂੰ ਇੱਕ ਦਿਨ ਜਾਣਕਾਰੀ ਕਰਦਿਆਂ ਕਰਦਿਆਂ ਉਹ ਮੇਰੇ ਕੋਲੇ ਦੱਸਿਆ ਉਹਨਾਂ ਨੇ ਡਾਕਟਰ ਨਰਾਇਣ ਦੱਤ ਸ਼੍ਰੀ ਮਾਲੀ ਜੀ, ਜੋ ਕਿ ਹਿਪਨੋਟਾਈਜ਼ ਤੇ ਸਮਹੋਣ ਦੇ ਵਿੱਦਿਆ ਦੇ ਬਹੁਤ ਹੀ ਬਾਨੀਕਾਰ ਸੀਗੇ, ਉਹ ਬਹੁਤ ਵੱਡੇ ਕਹਿ ਸਕਦੇ ਹਾਂ ਵੀ ਉਹ ਹਿਪਨੋਟਾਈਜ਼ ਦੇ ਮਾਹਰ ਸੀਗੇ। ਤਾਂ ਅਸੀਂ ਉਹਨਾਂ ਨੂੰ ਆਪਣਾ ਦਿੱਲੀ ਜਾ ਕੇ ਉਹਨਾਂ ਕੋਲੋਂ ਆਪਣਾ ਹਿਪਨੋਟਾਈਜ਼ ਦਾ ਸ਼ਕਤੀਪਾਤ ਕਰਾਇਆ, ਉਹਨਾਂ ਨੂੰ ਆਪਣਾ ਗੁਰੂ ਮੰਨਿਆ। ਗੁਰੂ ਮੰਨ ਕੇ ਅਸੀਂ ਆਪਣੇ ਤਰਾਟਕ ਕਰਨੇ ਸ਼ੁਰੂ ਕਰ ਦਿੱਤੇ। ਤੇ ਸਭ ਤੋਂ ਪਹਿਲਾਂ ਅਸੀਂ ਬਿੰਦੂ ਤਰਾਟਕ ਕਰਨਾ ਸ਼ੁਰੂ ਕੀਤਾ। ਬਿੰਦੂ ਤਰਾਟਕ ਨੂੰ ਅਸੀਂ ਬੰਦੇ ਨੂੰ ਆਪਦਾ ਆਪਦਾ ਕੰਸੰਟਰੇਟ ਹੋਣਾ ਪੈਂਦਾ ਹੈਗਾ। ਇਹ ਹੈ ਕਿ ਜਿਹੜਾ ਕੰਸੰਟਰੇਟ ਜਲਦੀ ਹੋ ਜਾਂਦਾ ਤਾਂ ਉਹ ਆਪਣਾ ਜਿਹੜਾ ਬਿੰਦੂ ਦਾ ਤਰਾਟਕ ਆ ਉਹ ਜਲਦੀ ਉਹਨੂੰ ਪਾਰ ਕਰ ਜਾਂਦਾ। ਮੈਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਬਿੰਦੂ ਤਰਾਟਕ ਕਰਨਾ ਸ਼ੁਰੂ ਕਰ ਲਿਆ। ਬਿੰਦੂ ਤਰਾਟਕ ਨੂੰ ਕਿਉਂਕਿ ਉਸ ਤੋਂ ਪਹਿਲਾਂ ਵੀ ਮੈਂ ਕੁਛ ਨਾ ਕੁਛ ਧਿਆਨ ਕਰਦੇ ਰਹਿੰਦੇ ਸੀਗੇ, ਤੇ ਇਸ ਲਈ ਜਲਦੀ ਤੋਂ ਜਲਦੀ ਮੈਂ ਬਿੰਦੂ ਤਰਾਟਕ ਨੂੰ ਆਪਣੇ ਐਕਸਪੀਰੀਅੰਸ ਦੇ ਵਿੱਚ ਉਹਨੂੰ ਅੱਗੇ ਕਰ ਲਿਆ। ਸਭ ਤੋਂ ਪਹਿਲਾਂ ਜਾਣੀ ਉਹਦਾ ਅਭਿਆਸ ਮੈਂ ਪੂਰਾ ਕੀਤਾ। ਉਸ ਤੋਂ ਬਾਅਦ ਸ਼ਕਤੀ ਚੱਕਰ ਆ ਗਿਆ। ਸ਼ਕਤੀ ਚੱਕਰ ਦੇ ਉੱਤੇ ਮੈਂ ਕਾਫੀ ਅਭਿਆਸ ਕਰਨਾ ਸ਼ੁਰੂ ਕੀਤਾ, ਕਾਫੀ ਦਿਨ ਤੋਂ ਅਭਿਆਸ ਕਰਦਾ ਰਿਹਾ। ਉਸ ਤੋਂ ਬਾਅਦ ਸ਼ਕਤੀ ਚੱਕਰ ਤੋਂ ਬਾਅਦ ਹੋਰ ਵੀ ਕਈ ਤਰਾਟਕ ਆਉਂਦੇ ਨੇ। ਲਾਸਟ ਦੇ ਵਿੱਚ ਆਪਣੇ ਮੋਮਬੱਤੀ ਤਰਾਟਕ ਵੀ ਆਉਂਦਾ ਹੈਗਾ ਤੇ ਸ਼ੀਸ਼ਾ ਤਰਾਟਕ ਆਉਂਦਾ। ਸ਼ੀਸ਼ਾ ਤਰਾਟਕ ਜਿਹੜਾ ਹੈਗਾ ਉਹਨੂੰ ਅਸੀਂ ਕਰਨਾ ਸ਼ੁਰੂ ਕੀਤਾ, ਮੈਂ ਕਰਨਾ ਸ਼ੁਰੂ ਕੀਤਾ ਉਹਨੂੰ। ਸ਼ੀਸ਼ਾ ਤਰਾਟਕ ਨੂੰ ਲਗਭਗ ਮੈਂ ਤਿੰਨ ਤੋਂ ਛੇ ਮਹੀਨੇ ਉਸ ਤਰਾਟਕ ਦੇ ਉੱਪਰ ਡੇਲੀ ਲਾਉਣਾ ਸ਼ੁਰੂ ਕੀਤਾ। ਉਹਦੇ ਅਭਿਆਸ ਦੇ ਵਿੱਚ ਮੈਨੂੰ ਅਲੱਗ-ਅਲੱਗ ਤਰ੍ਹਾਂ ਦੇ ਐਕਸਪੀਰੀਅੰਸ ਹੋਏ। ਜਿੱਦਾਂ ਕਹਿ ਸਕਦੇ ਸੀ, ਜਿੱਦਾਂ ਕੁਛ ਆਪਾਂ ਕਿਤਾਬਾਂ 'ਚ ਪੜ੍ਹਿਆ ਜਾਂ ਗੁਰੂਆਂ ਨੇ ਦੱਸਿਆ, ਉਹਦੇ ਅਕੋਰਡਿੰਗ ਆਪਾਂ ਨੂੰ ਉਹ ਸਾਰਾ ਕੁਛ ਐਕਸਪੀਰੀਅੰਸ ਹੁੰਦਾ ਗਿਆ। ਤਾਂ ਉਹਦੇ ਵਿੱਚ ਕਰਦਿਆਂ ਕਰਦਿਆਂ, ਐਕਸਪੀਰੀਅੰਸ ਕਰਦਿਆਂ ਕਰਦਿਆਂ ਮੈਂ ਬਹੁਤ ਸਾਰੇ ਬੰਦਿਆਂ ਨੂੰ ਹਿਪਨੋਟਾਈਜ਼ ਕੀਤਾ, ਕਾਫੀ ਬੰਦਿਆਂ ਨੂੰ ਹਿਪਨੋਟਾਈਜ਼ ਕੀਤਾ। ਹਿਪਨੋਟਾਈਜ਼ ਦੇ ਵਿੱਚ ਅਸੀਂ ਵੱਧ ਤੋਂ ਵੱਧ ਉਹ ਮਦਾਰੀਆਂ ਵਾਲੇ ਜਿਹੜੇ ਹੁੰਦੇ ਨੇ ਸਿਸਟਮ, ਉਹ ਕਰਨੇ ਸ਼ੁਰੂ ਕਰ ਦਿੱਤੇ। ਕਦੇ ਕਿਸੇ ਨੂੰ ਟੇਬਲ ਤੇ ਪਾ ਲਿਆ, ਕਦੇ ਕਿਸੇ ਦਾ ਹੱਥ ਖੜ੍ਹਾ ਕਰਾ ਲਿਆ, ਕਿਸੇ ਦੇ ਹੱਥ ਜੋੜ ਤੇ, ਇਸ ਤਰ੍ਹਾਂ ਦਾ ਜਿਹੜਾ ਮੇਰਾ ਐਕਸਪੀਰੀਅੰਸ ਰਿਹਾ। ਹੌਲੀ ਹੌਲੀ ਇਹ ਚੱਲਦਿਆਂ ਹੋਇਆ ਸਾਨੂੰ ਕੁਛ ਇੱਦਾਂ ਦਾ ਪਤਾ ਲੱਗਿਆ ਕਿ ਅਸੀਂ ਜਿਹੜਾ ਆਪਣਾ ਅਭਿਆਸ ਕਰਨ ਤੋਂ ਬਾਅਦ ਜਿਹੜਾ ਇਹ ਮਦਾਰੀ ਪਾਉਣ ਵਾਲਾ ਸਿਸਟਮ ਹੈ, ਇਹ ਵਧੀਆ ਨਹੀਂ ਹੈਗਾ, ਇਹ ਠੀਕ ਨਹੀਂ ਹੈਗਾ ਤੇ ਜਿੰਨੀ ਕੁ ਤੁਸੀਂ ਆਪਦੀ ਐਨਰਜੀ ਇਕੱਠੀ ਕਰਦੇ ਹੋ, ਉਨੀ ਕੁ ਐਨਰਜੀ ਨੂੰ ਆਪਣੇ ਨੂੰ ਸਮਾਪਤ ਕਰ ਲੈਂਦੇ ਹੋ। ਫਿਰ ਇੱਕ ਦਿਨ ਇੱਦਾਂ ਦਾ ਆਇਆ ਕਿ ਸਾਡਾ ਚੱਲਦਿਆਂ ਹੋਇਆ ਹਿਪਨੋਟਾਈਜ਼ ਦੇ ਵਿੱਚ ਰਾਹ ਦੇ ਵਿੱਚ ਫਿਰ ਆਪਣੇ ਜਿਹਨੂੰ ਕਹਿ ਸਕਦੇ ਹਾਂ ਆਪਾਂ ਰੇਕੀ, ਜੋ ਰੇਕੀ ਆ ਉਹ ਵੀ ਇੱਕ ਅਧਿਆਤਮਿਕ ਲਾਈਨ ਹੈਗੀ ਆ। ਰੇਕੀ ਜਿਹੜੀ ਹੈਗੀ ਆ, ਕਿਸੇ ਟਾਈਮ ਉਹ ਗੁਰੂਆਂ ਪੀਰੂਆਂ ਤੋਂ ਚੱਲਦੀ ਆ ਰਹੀ ਆ। ਉਹਦੇ ਬਾਨੀ ਯੀਸੂ ਮਸੀਹ ਹੋਏ ਨੇ। ਯੀਸੂ ਮਸੀਹ ਤੋਂ ਜਿੱਦਾਂ ਆਪਾਂ ਰੇਕੀ ਜਿਹੜੀ ਕਹਿ ਸਕਦੇ ਹਾਂ ਵੀ ਰੇਕੀ ਇੱਕ ਇੱਦਾਂ ਦਾ ਸਿਸਟਮ ਆ ਕਿ ਹੱਥ ਲਾ ਕੇ ਬੰਦੇ ਨੂੰ ਠੀਕ ਕਰਨ ਵਾਲਾ, ਸਪਰਸ਼ ਜਿਹਨੂੰ ਕਹੇ ਸਪਰਸ਼ ਵਿੱਦਿਆ ਜਿਹੜੀ ਕਹਿ ਸਕਦੇ ਹਾਂ ਆਪਾਂ। ਉਹਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਜਿਹੜੇ ਆਪਣੇ ਸਾਈਂ ਬਾਬਾ ਜੀ ਸੀ, ਉਹ ਵੀ ਹੱਥ ਲਾ ਕੇ ਠੀਕ ਕਰਦੇ ਸੀਗੇ ਤੇ ਯੀਸੂ ਮਸੀਹ ਵੀ ਕਰਦੇ ਸਨ ਇਸ ਤਰ੍ਹਾਂ ਦਾ ਸਿਸਟਮ ਦੇ ਨਾਲ। ਉਹ ਤੋਂ ਅੱਗੇ ਆ ਸਕਦੇ ਹਾਂ ਆਪਣੇ ਬੁੱਧ ਧਰਮ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਆ, ਹੱਥ ਲਾ ਕੇ ਠੀਕ ਕਰਨ ਦਾ ਕਾਫੀ ਪ੍ਰਚਾਰ ਕੀਤਾ ਜਾਂਦਾ ਸੀ। ਤਾਂ ਉਹ ਚੀਜ਼ਾਂ ਨੂੰ ਅਸੀਂ ਦੇਖਦਿਆਂ ਹੋਇਆਂ ਤੇ ਜੋ ਰੇਕੀ ਵਿੱਦਿਆ ਹੈਗੀ ਆ, ਉਹਨੂੰ ਆਪਦਾ ਸਿਸਟਮ ਦੇ ਵਿੱਚ ਲਿਆਂਦਾ। ਸਭ ਤੋਂ ਪਹਿਲਾਂ ਉਹਦੀ ਮੈਂ ਫਸਟ ਡਿਗਰੀ ਲਈ। ਫਸਟ ਡਿਗਰੀ ਦੇ ਵਿੱਚ ਇਹ ਆ ਕਿ ਉਹਦੇ 'ਚ ਤੁਹਾਡੇ ਜਿਹੜੇ ਇੱਕੀ ਮਤਲਬ ਸਾਡੀ ਬਾਡੀ ਦੇ ਵਿੱਚ ਕਹਿ ਸਕਦੇ ਨੇ, ਇਹ ਹਿਪਨੋਟਾਈਜ਼ ਦੇ, ਸੌਰੀ, ਆਪਣਾ ਰੇਕੀ ਦੇ ਵਿੱਚ ਕਿਹਾ ਗਿਆ ਕਿ ਤੁਹਾਡੇ ਅੰਦਰ ਜਿਹੜੇ ਦਰਵਾਜ਼ੇ ਇੱਕੀ ਦਰਵਾਜ਼ੇ ਨੇ। ਸਾਧੂ ਸੰਤ ਤਾਂ ਕਹਿੰਦੇ ਨੇ ਵੀ ਇੱਕ ਸੌ ਅੱਠ ਦਰਵਾਜ਼ੇ ਹੁੰਦੇ ਨੇ।
ਤੇ ਜਿਹਦੇ ਵਿੱਚ ਅਸੀਂ ਉਹ ਬਾਕੀ ਤਾਂ ਛੋਟੇ ਛੋਟੇ ਦਰਵਾਜ਼ੇ ਵੀ ਕਹਿ ਸਕਦੇ ਹੁੰਦੇ ਨੇ, ਪਰ ਜਿਨ੍ਹਾਂ ਦੇ ਵਿੱਚੋਂ ਮੇਨ ਰੈਕੀ ਦੇ ਵਿੱਚ ਜਾ ਕੇ ਕਿਹਾ ਗਿਆ ਕਿ ਇੱਕੀ ਦਰਵਾਜ਼ੇ ਹੁੰਦੇ ਨੇ, ਇੱਕੀ ਬਿੰਦੂ ਹੁੰਦੇ ਨੇ ਕਿ ਜਿਹੜੇ ਸਾਡੇ ਸਰੀਰ ਦੇ ਮਤਲਬ ਉਹ ਕਹਿ ਸਕਦੇ ਰਸਤੇ ਨੇ। ਉਹਨਾਂ ਦਾ ਸੰਬੰਧ ਜਿਹੜਾ ਇੱਕੀ ਦਾ ਸੰਬੰਧ ਹੈਗਾ, ਉਹ ਸਾਡੀ ਬਾਡੀ ਨਾਲ ਸੰਬੰਧਿਤ ਹੈਗਾ। ਸਾਰੀ ਬਾਡੀ ਦੇ ਵਿੱਚ ਜੋ ਵੀ ਬਿਮਾਰੀਆਂ ਕਹਿ ਸਕਦੇ ਹਾਂ ਵੀ ਉਹ ਉੱਥੋਂ ਹੀ ਆਉਂਦੀਆਂ ਨੇ, ਬਿਮਾਰੀਆਂ ਜਿਹੜੀਆਂ ਬੰਦੇ ਨੂੰ ਲੱਗਦੀਆਂ ਨੇ, ਉਹਦਾ ਵੀ ਸੰਬੰਧਿਤ ਹੈਗਾ ਸਾਡੇ ਅਧਿਆਤਮਿਕ ਲਾਈਨ ਦੇ ਨਾਲ। ਵੀ ਉਹ ਜਿਹੜੇ ਸਾਡੇ ਇੱਕੀ ਰਸਤੇ ਨੇ, ਇੱਕੀ ਕਹਿ ਸਕਦੇ ਬਿੰਦੂ ਨੇ ਸਰੀਰ ਦੇ ਵਿੱਚ, ਉਹਨਾਂ ਦੇ ਉੱਤੇ ਰੈਕੀ ਦਾ ਅਭਿਆਸ ਕਰਾਇਆ ਜਾਂਦਾ। ਪਹਿਲਾਂ ਇੱਕੀ ਉਹ ਅਲੱਗ-ਅਲੱਗ ਇੱਕੀ ਦੇ ਉੱਪਰ ਤਿੰਨ ਤਿੰਨ ਮਿੰਟ ਲਵਾਏ ਜਾਂਦੇ ਨੇ, ਟਿਊਨ ਦੇ ਨਾਲ, ਟਿਊਨਿੰਗ ਦੇ ਨਾਲ ਤਿੰਨ ਤਿੰਨ ਮਿੰਟ। ਉਹ ਇੱਕੀ ਦਿਨ ਦਾ ਅਭਿਆਸ ਹੁੰਦਾ ਹੈਗਾ। ਇੱਕੀ ਦਿਨ ਦੇ ਅਭਿਆਸ ਤੋਂ ਬਾਅਦ ਤੁਸੀਂ ਸੈਕੰਡ ਡਿਗਰੀ ਲੈ ਸਕਦੇ ਹੋ। ਸੈਕੰਡ ਡਿਗਰੀ ਦੇ ਵਿੱਚ ਤੁਹਾਡੇ ਜਿਹੜੇ ਸੱਤ ਚੱਕਰ ਨੇ, ਸੱਤ ਚੱਕਰਾਂ ਨੂੰ ਸਾਫ਼ ਕੀਤਾ ਜਾਂਦਾ ਹੈਗਾ, ਜਿਹੜਾ ਕਿ ਤੁਸੀਂ ਕਹਿ ਸਕਦੇ ਹੋ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਸਾਡਾ ਚੱਕਰ ਕਹਿ ਸਕਦੇ ਹਾਂ ਆਪਣੇ ਆਗਿਆ ਚੱਕਰ, ਨੰਬਰ ਦੋ ਤੇ ਉੱਪਰ ਥਾਇਰਾਇਡ ਚੱਕਰਾ ਜਿਹੜਾ ਇਹ ਆਪਣੇ ਗਲੇ ਦੇ ਉੱਤੇ ਆ, ਨੰਬਰ ਤਿੰਨ ਦੇ ਉੱਪਰ ਹਾਰਟ ਚੱਕਰਾ ਹੈ, ਜਿੱਥੇ ਹਾਰਟ ਚੱਕਰਾ ਹੈ। ਉਸ ਤੋਂ ਬਾਅਦ ਥੱਲੇ ਜਾ ਕੇ ਧੁੰਨੀ ਤੋਂ ਉੱਪਰ ਮਨੀਪੁਰ ਚੱਕਰਾ ਕਿਹਾ ਜਾਂਦਾ ਇਹਨੂੰ। ਉਸ ਤੋਂ ਬਾਅਦ ਫਿਰ ਥੱਲੇ ਜਾ ਕੇ ਧੁੰਨੀ ਤੋਂ ਥੱਲੇ ਉਹ ਸਵਾਧਿਸਥਾਨ ਹੁੰਦਾ ਗਾ। ਲਾਸਟ ਦੇ ਵਿੱਚ ਜਾ ਕੇ ਜਿਹੜਾ ਛੇਵਾਂ ਚੱਕਰ ਆ, ਉਹ ਆਪਾਂ ਕਹਿ ਸਕਦੇ ਹਾਂ ਮੂਲਾਧਾਰ ਚੱਕਰ ਆ। ਜਿਹੜਾ ਸੱਤਵਾਂ ਚੱਕਰ ਹੈਗਾ, ਉਹਨੂੰ ਆਪਾਂ ਕਰਾਊਨ ਚੱਕਰਾ ਬੋਲਦੇ ਹੈਗੇ ਆ, ਉਹ ਸਾਡੇ ਉੱਪਰ ਇੱਥੇ ਹੁੰਦਾ ਕਰਾਊਨ ਚੱਕਰਾ। ਇਹ ਸੱਤ ਚੱਕਰ ਨੇ ਜਿਹੜੇ, ਇਹਨਾਂ ਦੇ ਰੰਗ ਵੀ ਅਲੱਗ-ਅਲੱਗ ਦੱਸੇ ਗਏ ਨੇ। ਕਰਾਊਨ ਚੱਕਰਾ ਦਾ ਜਿਹੜਾ ਹੈਗਾ ਰੰਗ ਹੈਗਾ ਸੁਨਹਿਰੀ ਦੱਸਿਆ ਗਿਆ, ਆਗਿਆ ਚੱਕਰ ਦਾ ਨੀਲਾ ਰੰਗ ਦੱਸਿਆ ਗਿਆ। ਉਸ ਤੋਂ ਬਾਅਦ ਥਾਇਰਾਇਡ ਚੱਕਰ ਆ ਜਿਹੜਾ, ਉਹਦਾ ਰੰਗ ਜਾਮਣੀ ਕਲਰ ਦੱਸਿਆ ਗਿਆ। ਹਾਰਟ ਚੱਕਰਾ ਦਾ ਹਰਾ ਰੰਗ ਦੱਸਿਆ ਗਿਆ। ਮਨੀਪੁਰ ਚੱਕਰਾ ਦਾ ਪੀਲਾ ਰੰਗ ਦੱਸਿਆ ਗਿਆ। ਉਸ ਤੋਂ ਬਾਅਦ ਸਵਾਧਿਸਥਾਨ ਚੱਕਰਾ ਹੈਗਾ, ਉਹਦਾ ਰੰਗ ਥੋੜਾ ਆਪਣੇ ਸੰਤਰੀ ਕਲਰ ਦੱਸਿਆ ਗਿਆ। ਜਿਹੜਾ ਮੂਲਾਧਾਰ ਚੱਕਰ ਹੈਗਾ, ਉਹ ਰੈੱਡ ਕਲਰ ਦਾ ਹੁੰਦਾ। ਇਹ ਸਾਡੇ ਸੱਤ ਚੱਕਰ ਨੇ ਜੋ ਰੈਕੀ ਦੇ ਵਿੱਚ ਤੇ ਕੀ ਅਧਿਆਤਮਿਕ ਲਾਈਨ ਦੇ ਵਿੱਚ ਵੀ ਇਹ ਸਾਰੇ ਚੱਕਰਾਂ ਦਾ ਵਰਣਨ ਆਮ ਹੀ ਕੀਤਾ ਜਾਂਦਾ।
ਇਹ ਚੱਕਰ ਵੀ ਸਾਨੂੰ ਸਾਧੂ ਸੰਤ ਕਹਿ ਰਹੇ ਨੇ ਵੀ ਇਹ ਸਾਰੇ ਜਿਹੜੇ ਸੱਤ ਚੱਕਰ ਆ, ਵੀ ਇਹਨਾਂ ਨੂੰ ਜਾਗਰਤ ਕਰਨ ਦੇ ਨਾਲ ਬੰਦੇ ਨੂੰ ਬਹੁਤ ਸਾਰੀ ਵਿੱਦਿਆ ਪ੍ਰਾਪਤ ਹੋ ਜਾਂਦੀ ਆ, ਉਹ ਰੱਬ ਨੂੰ ਪਾ ਲੈਂਦਾ ਹੈਗਾ। ਅੱਜ ਦੀ ਵੀਡੀਓ ਆਪਾਂ ਅੱਜ ਇੱਥੇ ਹੀ ਸਮਾਪਤ ਕਰਦੇ ਹਾਂ। ਨਵੀਂ ਵੀਡੀਓ ਜਲਦੀ ਆਪਾਂ ਲੈ ਕੇ ਆਉਂਦੇ ਹਾਂ ਧਿਆਨ ਦੇ ਉੱਪਰ, ਕਿਉਂਕਿ ਵੀਡੀਓ ਅੱਜ ਲੰਬੀ ਹੋ ਗਈ ਆ, ਇਹਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਵੀਡੀਓ ਨੂੰ ਆਪਾਂ ਕੰਟੀਨਿਊ ਰੱਖਾਂਗੇ। ਸੈਕੰਡ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹਦੇ ਵਿੱਚ ਅੱਗੇ ਲੈ ਕੇ ਚੱਲਾਂਗੇ ਕਿ ਰੇਕੀ ਤੇ ਧਿਆਨ ਕੀ ਹੈਗਾ। ਵੀਡੀਓ ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਚੱਲਦੇ ਹਾਂ ਜੀ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ।